ਉਹ ਹੈ ਵਰਦੀਆਂ ਦੇ ਰਿਗਾਰਡਿੰਗ। ਵਰਦੀਆਂ ਪਹਿਲਾਂ ਸਿਰਫ ਐਸਸੀ ਬੱਚਿਆਂ ਨੂੰ ਮਿਲਦੀਆਂ ਸੀ। ਹੁਣ ਜਿਹੜੀ ਵਰਦੀਆਂ ਹੈ, ਇਸ ਸਰਕਾਰ ਨੇ ਇਹ ਉਪਰਾਲਾ ਸ਼ੁਰੂ ਕੀਤਾ ਕਿ ਵਰਦੀਆਂ ਜਿਹੜੀਆਂ ਛੇਵੀਂ ਤੋਂ ਅੱਠਵੀਂ ਦੇ ਸਾਰੇ ਵਿਦਿਆਰਥੀਆਂ ਨੂੰ ਮਿਲਣੀਆਂ ਚਾਹੀਦੀਆਂ ਹਨ ਔਰ ਉਹਨਾਂ ਨੇ ਇਹ ਕੰਮ ਸ਼ੁਰੂ ਵੀ ਕਰ ਦਿੱਤਾ ਹੈ, ਜਿਸ ਦੇ ਲਈ ਵਿਸ਼ੇਸ਼ ਤੌਰ ਦੇ ਉੱਤੇ ਮੈਂ ਇਸ ਸਰਕਾਰ ਦਾ ਧੰਨਵਾਦ ਕਰਦੀ ਹਾਂ। ਔਰ ਇਸ ਦੇ ਨਾਲ ਧਰਮ ਦੇ ਆਧਾਰ ਤੇ ਜਿਹੜਾ ਵਿਤਕਰਾ ਸੀ, ਉਹ ਵੀ ਖਤਮ ਹੋ ਗਿਆ ਹੈ। ਸਕੂਲ ਕੈਂਪਸ ਭਾਵੇਂ ਕਾਫੀ ਛੋਟਾ ਹੈ, ਪਰ ਫਿਰ ਵੀ ਵਾਤਾਵਰਣ ਦੀ ਸ਼ੁੱਧਤਾ ਅਤੇ ਹਰਿਆਲੀ ਮੁਹਿੰਮ ਦੇ ਤਹਿਤ ਅਸੀਂ ਸਮੇਂ-ਸਮੇਂ ਤੇ ਇਸ ਦੇ ਵਿੱਚ ਬੂਟੇ ਲਾਉਂਦੇ ਰਹਿੰਦੇ ਹਾਂ ਤੇ ਬੂਟੇ ਲਾਉਣ ਦੇ ਵਿੱਚ ਸਾਡੇ ਵੀ ਕੋਲ ਨਵੇਂ ਦੋ ਸਬਜੈਕਟ ਜਿਹੜੇ ਕ੍ਰੀਏਟ ਹੋਏ ਹਨ, I T ਤੇ ਐਗਰੀਕਲਚਰ। ਪਹਿਲਾਂ ਸਾਡੇ ਕੋਲ ਵੋਕੇਸ਼ਨਲ ਦਾ ਕੋਈ ਵਿਸ਼ਾ ਨਹੀਂ ਸੀ, ਤਾਂ ਉਸ ਵਿੱਚ ਸਾਨੂੰ ਐਗਰੀਕਲਚਰ ਵਿਸ਼ਾ ਦੇਣ ਦੇ ਨਾਲ ਸਾਡੇ ਕੋਲ ਬਹੁਤ ਹੀ ਕਾਬਲ ਟੀਚਰ ਤੁਹਾਡੇ ਵੱਲੋਂ ਸਾਨੂੰ ਪ੍ਰੋਵਾਈਡ ਕੀਤਾ ਗਿਆ ਹੈ, ਜਿਹੜਾ ਕਿ ਹਰ ਟਾਈਮ ਇਸ ਗੱਲ
ਇਨਾਮਾਤ ਹਾਸਲ ਕੀਤੇ ਨੇ, ਸਟੇਟ ਨੂੰ ਰਿਪਰੈਜ਼ੈਂਟ ਕੀਤਾ ਹੈ ਔਰ ਇੱਕ ਸਿਲਵਰ ਮੈਡਲ ਲੈ ਕੇ ਆਏ ਨੇ, ਦੋ ਕਾਂਸੀ ਦੇ ਤਮਗੇ ਜਿੱਤ ਕੇ ਲੈ ਕੇ ਆਏ ਨੇ। ਇਹਦੇ ਲਈ ਸਕੂਲ ਦੇ ਪ੍ਰਿੰਸੀਪਲ ਸਾਹਿਬਾ, ਸਕੂਲ ਸਟਾਫ, ਸਾਰੇ ਹੀ ਬੱਚੇ ਸਾਰੇ ਮੁਬਾਰਕਬਾਦ ਦੇ ਮੁਸਤਹਿਕ ਹਨ। ਪੰਜਾਬ ਜਿਹੜਾ ਕਿਸੇ ਸਮੇਂ ਹਿੰਦੁਸਤਾਨ ਦਾ ਇੱਕ ਨੰਬਰ ਦਾ ਸੂਬਾ ਹੋਇਆ ਕਰਦਾ ਸੀ ਔਰ ਇਸ ਨੂੰ ਖੌਰੇ ਕਿਹਦੀ ਨਜ਼ਰ ਲੱਗੀ ਜਾਂ ਇਹ ਕਹਿ ਲਓ ਕਿ ਸਮੇਂ-ਸਮੇਂ ਦੀਆਂ ਸਰਕਾਰਾਂ ਦੀਆਂ ਗਲਤ ਨੀਤੀਆਂ ਕਰਕੇ ਸਾਡਾ ਸੂਬਾ ਜਿਹੜਾ ਹੈ, ਉਸ ਦੀ ਇਕਨੋਮੀ ਵੀ ਪਛੜ ਕੇ ਅਠਾਰ੍ਹਵੇਂ ਨੰਬਰ ਤੇ ਚਲੀ ਗਈ, ਜਿਹੜੀ ਆ ਪਿਛਲੇ ਤਿੰਨ ਸਾਲਾਂ 'ਚ ਤੁਹਾਡੀ ਆਪਣੀ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਮੁੜ ਪੰਜਾਬ ਦੀ ਇਕਨੋਮੀ ਨੂੰ ਲਾਈਨ ਤੇ ਲੈ ਕੇ ਆਂਦਾ ਔਰ ਹੁਣ ਸਾਡਾ ਜਿਹੜਾ ਸੂਬਾ ਹੈ, ਉਹ ਪੰਦਰ੍ਹਵੇਂ ਨੰਬਰ ਤੇ ਆ ਗਿਆ। ਅਸੀਂ ਖੇਡਾਂ ਦੇ ਮੈਦਾਨ 'ਚ ਵੀ ਹਿੰਦੁਸਤਾਨ ਦੀ ਨੁਮਾਇੰਦਗੀ ਕਰਦੇ ਰਹੇ ਹਾਂ। ਖੇਡਾਂ ਦੇ ਮੈਦਾਨ 'ਚ ਅਸੀਂ ਪੂਰੇ ਵਰਲਡ ਲੈਵਲ ਤੇ ਦੇਸ਼ ਦੀ ਨੁਮਾਇੰਦਗੀ ਕੀਤੀ ਹੈ। ਅਸੀਂ ਕੈਪਟਨ ਦਿੱਤੇ ਨੇ ਕਈ ਗੇਮਾਂ ਨੂੰ, ਪਰ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਜਦੋਂ ਖੇਡਾਂ ਨੂੰ ਨਜ਼ਰਅੰਦਾਜ਼ ਕੀਤਾ ਤੇ ਉਸ ਦੇ ਸਿੱਟੇ ਵਜੋਂ ਸਾਡਾ ਪਿਆਰਾ ਸੂਬਾ ਪੰਜਾਬ ਖੇਡਾਂ ਦੇ ਮੈਦਾਨ ਵਿੱਚ ਵੀ ਪਛੜ ਗਿਆ। ਪਰ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕਰਕੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਫੇਰ ਪੂਰੇ ਪੰਜਾਬ ਦੇ ਖੇਡ ਦੇ ਮੈਦਾਨਾਂ ਦੇ ਵਿੱਚ ਫੇਰ ਰੌਣਕਾਂ ਲੁਟਾਈਆਂ ਔਰ ਅੱਜ ਹਰ ਸਕੂਲ ਦੇ ਵਿੱਚ, ਹਰ ਪਿੰਡ ਦੇ ਵਿੱਚ ਖੇਡਾਂ ਦੇ ਤਾਲੁਕ ਨਾਲ ਬਹੁਤ ਤੇਜ਼ੀ ਦੇ ਨਾਲ ਸਰਗਰਮੀਆਂ ਜਿਹੜੀਆਂ ਚੱਲ ਰਹੀਆਂ ਹਨ। ਪਿੰਡਾਂ ਵਿੱਚ ਅਸੀਂ ਗਰਾਊਂਡਸ ਵਗੈਰਾ ਬਣਾ ਕੇ ਦੇ ਰਹੇ ਹਾਂ, ਪਿੰਡ ਪਿੰਡ ਗਰਾਊਂਡਸ ਬਣਾ ਰਹੇ ਹਾਂ, ਤਾਂ ਕਿ ਸਾਡੀ ਨੌਜਵਾਨ ਨਸਲ, ਜਿਨ੍ਹਾਂ ਨੂੰ ਕੁਝ ਮਫਾਦ ਪ੍ਰਸਤ ਸਿਆਸਤਦਾਨਾਂ ਨੇ ਤੇ ਕੁਝ ਅਫਸਰਾਂ ਨੇ ਮਿਲ ਕੇ ਨਸ਼ਿਆਂ ਦੀ ਲਤ ਵਿੱਚ ਧਕੇਲ ਦਿੱਤਾ ਔਰ ਸਾਡੀ ਪੰਜਾਬ ਦੀ ਜਵਾਨੀ ਜਿਹੜੀ ਹੈ, ਉਹ ਨਸ਼ਿਆਂ ਦੀ ਲਤ ਦਾ ਸ਼ਿਕਾਰ ਹੋ ਕੇ ਆਪਣੀ ਜੀਵਨ ਲੀਲਾ ਖਤਮ ਕਰ ਰਹੀ ਹੈ। ਪਰ ਬੜਾ ਠੋਸ ਪ੍ਰੋਗਰਾਮ ਨਸ਼ਿਆਂ ਦੇ ਖਾਤਮੇ ਦੇ ਲਈ ਪੰਜਾਬ ਸਰਕਾਰ ਨੇ ਸ਼ੁਰੂ ਕੀਤਾ ਹੈ ਔਰ ਬੜੀ ਸਖਤ ਕਾਰਵਾਈ ਚੱਲ ਰਹੀ ਹੈ। ਔਰ ਤੁਹਾਨੂੰ ਵੀ ਸਾਰਿਆਂ ਨੂੰ ਅਸੀਂ ਅਪੀਲ ਕਰਾਂਗੇ ਕਿ ਨਸ਼ਿਆਂ ਦੇ ਖਾਤਮੇ ਦਾ ਕੰਮ ਇਕੱਲੇ ਸਰਕਾਰ ਦਾ ਕਰਨ ਦਾ ਨਹੀਂ, ਇਕੱਲੇ ਪੁਲਿਸ ਦਾ ਕਰਨ ਦਾ ਨਹੀਂ, ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਜਿਸ ਕਿਸੇ ਨੂੰ ਵੀ ਨਸ਼ਾ ਵੇਚਦਾ ਦੇਖੀਏ, ਉਹਦੀ ਇਨਫੋਰਮੇਸ਼ਨ ਅਸੀਂ ਐਡਮਿਨਿਸਟ੍ਰੇਸ਼ਨ ਨੂੰ ਦਈਏ, ਪੁਲਿਸ ਨੂੰ ਦਈਏ ਜਾਂ ਮੇਰੇ ਧਿਆਨ ਵਿੱਚ ਲਿਆਓ, ਤਾਂ ਕਿ ਉਹਨਾਂ ਦੇ ਖਿਲਾਫ ਬਰ ਵਕਤ ਕਾਰਵਾਈ ਕੀਤੀ ਜਾ ਸਕੇ ਔਰ ਜਿਹੜੇ ਸਾਡੇ ਨੌਜਵਾਨ ਨਸ਼ਿਆਂ ਦਾ ਸ਼ਿਕਾਰ ਹੋ ਕੇ ਆਪਣੀ ਸਿਹਤ ਬਰਬਾਦ ਕਰ ਚੁੱਕੇ ਨੇ, ਉਹਨਾਂ ਦਾ ਅਸੀਂ ਇਲਾਜ ਕਰਾ ਸਕੀਏ ਔਰ ਇਲਾਜ ਕਰਾ ਕੇ ਉਹਨਾਂ ਨੂੰ ਮੁੜ ਆਪਣੇ ਪਰਿਵਾਰਾਂ ਦੇ ਵਿੱਚ ਨਾਰਮਲ ਜੀਵਨ ਬਤੀਤ ਕਰਨ ਯੋਗ ਬਣਾ ਸਕੀਏ।